ਤੋ ਜਗਤ ਪਿਤਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ 537ਵਾਂ ਵਿਆਹ ਪੁਰਬ ਬਟਾਲੇ ਅੰਦਰ ਇਸ ਵਾਰ 10 ਸਤੰਬਰ ਨੂੰ ਵੱਡੇ ਪੱਧਰ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਉਸ ਤੋਂ ਪਹਿਲਾਂ ਜਿੱਦਾਂ ਕਿ ਸੋਸ਼ਲ ਮੀਡੀਆ ਤੇ ਅਕਸਰ ਵੱਖ-ਵੱਖ ਜਗ੍ਹਾ ਤੋਂ ਖਬਰਾਂ ਆਉਂਦੀਆਂ ਹਨ ਕਿ ਜਦੋਂ ਵੀ ਇਸ ਤਰ੍ਹਾਂ ਦੇ ਮੇਲੇ, ਧਾਰਮਿਕ ਸਮਾਗਮ ਹੁੰਦੇ ਹਨ ਤਾਂ ਹੁੱਲੜਬਾਜ਼ਾਂ ਵੱਲੋਂ, ਜਿਹੜੇ ਕਿ ਚੰਦ ਪਰਸੈਂਟ ਨੇ, ਉਹਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਸ਼ਰਾਰਤਾਂ ਕੀਤੀਆਂ ਜਾਂਦੀਆਂ ਹਨ। ਪਰ ਸਿੱਖ ਜਥੇਬੰਦੀਆਂ, ਤੁਹਾਨੂੰ ਕੈਮਰਾ ਵਿਖਾਏਗਾ, ਅੱਜ ਵੱਡੀ ਗਿਣਤੀ ਵਿੱਚ ਵੱਖ-ਵੱਖ ਜਗ੍ਹਾ ਤੋਂ ਸਿੰਘ ਸਾਹਿਬ ਆਏ ਹਨ, ਜਿਹੜੇ ਉਹਨਾਂ ਨੌਜਵਾਨਾਂ ਨੂੰ ਅੱਜ ਇੱਕ ਪਿਆਰ ਨਾਲ ਮੈਸੇਜ ਦੇਣਾ ਚਾਹੁੰਦੇ ਹਨ, ਚੇਤਾਵਨੀ ਦੇਣਾ ਚਾਹੁੰਦੇ ਹਨ ਕਿ ਜੇ ਕਿਸੇ ਨੇ ਇਹੋ ਜਿਹੀ ਹੁੱਲੜਬਾਜ਼ੀ ਜਗਤ ਪਿਤਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਕੀਤੀ, ਜਿੱਥੇ ਪੁਲਿਸ ਪ੍ਰਸ਼ਾਸਨ ਐਕਸ਼ਨ ਲਏਗਾ, ਉੱਥੇ ਸਿੰਘਾਂ ਵੱਲੋਂ ਵੀ ਉਹਨਾਂ ਨੂੰ ਪਹਿਲਾਂ ਸਮਝਾਇਆ ਜਾਏਗਾ, ਨਹੀਂ ਤੇ ਉਸ ਤੋਂ ਬਾਅਦ ਬਣਦੀ ਬਲਕਿ ਸੋਧਾ ਲਾਇਆ ਜਾਏਗਾ। ਆਓ, ਚੇਤਾਵਨੀ ਦੇ ਰਹੇ ਨੇ ਵੱਖ-ਵੱਖ ਸਿੰਘ ਸਾਹਿਬਾਨ, ਗੱਲਬਾਤ ਕਰਦੇ ਹਾਂ, ਜਿਨ੍ਹਾਂ ਵੱਲੋਂ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਮੈਸੇਜ ਪਾਇਆ ਗਿਆ ਸੀ, ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜੀ, ਸ਼ੁਭ ਨਾਮ ਕੀ ਹੈ, ਕਿੱਥੋਂ ਆਏ ਜੀ?
ਮੇਰਾ ਨਾਂ ਜੀ ਪਰਮਵੀਰ ਸਿੰਘ ਪ੍ਰਤਾਪਗੜ੍ਹੀਆ।
ਸਿੰਘ ਸਾਹਿਬ, ਤੁਹਾਡੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲੋਕਾਂ ਨੇ ਬੜੀ ਲਾਈਕ ਕੀਤੀ, ਜਿਹੜਾ ਤੁਸੀਂ ਕਿਹਾ ਕਿ ਹੁੱਲੜਬਾਜ਼ ਜਿਹੜੇ ਮੇਲੇ ਤੋਂ ਦੂਰ ਰਹਿਣ। ਅੱਜ ਸਿੱਖ ਜਥੇਬੰਦੀਆਂ, ਵੱਖ-ਵੱਖ ਸਿੰਘ ਆਏ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁੱਲੜਬਾਜ਼ਾਂ ਨੂੰ ਸਭ ਤੋਂ ਪਹਿਲਾਂ ਤੇ ਹੱਥ ਜੋੜ ਕੇ ਇਹਨਾਂ ਨੂੰ ਬੇਨਤੀ ਆ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਕੋਈ ਵੀ ਹੈਗੇ ਤੇ ਸਾਡੇ ਆਪਣੇ ਹੀ ਆ, ਉੱਪਰ ਇਹ ਨਹੀਂ ਕੋਈ ਹੋਰ ਥਾਂ ਪਾਕਿਸਤਾਨੋਂ ਆਏ ਆ ਜਾਂ ਕਿਤੇ ਹੋਰ ਥਾਂ ਆਏ ਆ, ਹੈਗੇ ਸਾਡੇ ਆਪਣੇ ਹੀ ਆ, ਪਰ ਵਿਗੜੇ ਹੋਏ, ਵਿਗੜੇ ਵਿਗੜੇ। ਤੇ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ 'ਚ ਜੇ ਤੁਸੀਂ ਆਉਣਾ ਨਾ, ਤੇ ਸੰਗਤੀ ਰੂਪ ਤੇ ਆਉਣਾ ਵਾ। ਸਾਡੀਆਂ ਧੀਆਂ ਵਾਂ, ਸਾਡੀਆਂ ਭੈਣਾਂ ਵਾਂ, ਸਾਡੀਆਂ ਮਾਵਾਂ ਵਾਂ, ਇਹ ਗੁਰੂ ਸਾਹਿਬ ਦਾ ਵਿਆਹ ਪੁਰਬ ਮਨਾਉਣ ਵਾਸਤੇ ਆਉਂਦੀਆਂ ਵਾਂ ਤੇ ਆਉਂਦੇ ਆ। ਤੇ ਇਹ ਜੇ ਤੇ ਸੰਗਤੀ ਰੂਪ ਦੇ ਵਿੱਚ ਆਉਣਗੇ, ਸੰਗਤ ਦਾ ਸਤਿਕਾਰ ਕਰਨਗੇ ਤੇ ਜੀ ਆਇਆਂ ਨੂੰ ਆ। ਤੇ ਜੇ ਇਹਨਾਂ ਨੇ ਸਾਡੀਆਂ ਬੇਨਤੀਆਂ ਨਾ ਪ੍ਰਵਾਨ ਕੀਤੀਆਂ, ਸਾਡੇ ਹੱਥ ਜੋੜੇ ਨਾ ਵੇਖੇ, ਤੇ ਉਹ ਲਿਆਓ ਜਵਾਨੋ।
ਮਿਰਚਾਂ ਵਾਲੀ ਬੋਰੀ ਦੋ।
ਬੋਰੀ ਲਿਆਓ ਫੜ ਕੇ। ਮੰਡੀ ਨਹੀਂ ਪੂਰੀ ਕਰਨ ਡੇ ਖਰੇ ਖਰੇ, ਅਸੀਂ ਕੋਈ ਉੱਦਾਂ ਡੇ ਆ, ਪੂਰਾ ਇੰਤਜ਼ਾਮ ਕੀਤਾ ਵਾ ਵੀ ਜੇ ਹੁੱਲੜਬਾਜ਼ ਆਪਣੀਆਂ ਕਾਰਵਾਈਆਂ ਤੋਂ ਬਾਜ਼ ਨਾ ਆਏ। ਜਾਂ ਖਿਲਾਰ ਦੇ ਮਾੜਾ ਜਿਹਾ ਨੂੰ। ਆਹ। ਜਰਾ ਸਿੱਧੀ ਕਰ ਦੇ ਰਾਜਾ, ਜਰਾ ਦੱਸ ਦਈਏ ਵੀ
ਆਹੋ।
ਕਿੱਡੀ ਗਿਆ। ਤੇ ਆਹ ਆਹ ਵੇਖ ਲਓ, ਹਰੀਆਂ ਮਿਰਚਾਂ, ਲਾਲ ਮਿਰਚਾਂ ਵੀ ਆਂਦੀਆਂ ਜੇ ਨਾਲ।
ਮਿਰਚਾਂ ਵਾਲੀ।
ਤੇ ਇਹ ਪਾਉਣੀਆਂ ਵਿੱਚ, ਤੇ ਵਿੱਚ ਮਿਰਚਾਂ ਪਾ ਕੇ ਤੇ ਵਿੱਚ ਜਿਹਨੇ ਹੁੱਲੜਬਾਜ਼ ਨੇ ਕੋਈ ਗਲਤੀ ਕੀਤੀ ਤੇ ਉਹ ਅਸੀਂ ਬੋਰੀ 'ਚ ਪਾਉਣਾ ਜੇ, ਪੱਕੀ ਗੱਲ ਜੇ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਲਿਖਤੀ ਰੂਪ ਤੇ ਦਿੱਤਾ ਵਾ, ਉਹ ਸਾਡੇ ਭਰਾ ਵਾ।
ਤੇ ਉਹਨਾਂ ਦਾ ਫਰਜ਼ ਬਣਦਾ ਵਾ ਵੀ ਸਾਡਾ ਸਾਥ ਦੇਣ। ਅਸੀਂ ਗਲਤ ਬੰਦੇ ਨਹੀਂ ਵੀ ਅਸੀਂ ਐਵੇਂ ਕਿਸੇ ਨੂੰ ਇੱਥੇ ਜਾਂ ਕਿਸੇ ਨੂੰ ਜਾਈ ਕੁੱਟੀ ਜਾਈਏ, ਮਾਰੀ ਜਾਈਏ। ਨਾ, ਨਾ, ਉਹ ਸਿੱਖ ਦਾ ਗੁਰੂ, ਇਹ ਸਿੱਖ ਦਾ ਫਰਜ਼ ਨਹੀਂ ਬਣਦਾ। ਪਰ ਜੇ ਸਾਡੇ ਹੱਥਾਂ ਜੁੜਿਆਂ ਵੱਲ ਵੀ ਨਾ ਵੇਖਣਗੇ ਤੇ ਫਿਰ ਅਖੀਰ ਤੇ ਕੀ ਹੱਲ ਹੈ ਫਿਰ? ਫਿਰ ਤੇ ਸਿੱਖ ਨੇ ਕੋਈ, ਸਿੰਘ ਨੇ ਕੋਈ ਨਾ ਕੋਈ ਕਰਨਾ ਹੀ ਆ ਨਾ। ਅਸੀਂ ਹੱਥ ਜੋੜ ਕੇ ਬੇਨਤੀ ਆ ਵੀ ਕੋਈ ਵੀ ਹੁੱਲੜਬਾਜ਼ ਗਲਤੀ ਨਾ ਕਰੇ, ਨਾ ਕਰੇ।
ਬਾਬਾ ਜੀ, ਜਦੋਂ ਸਾਡੇ ਘਰਾਂ ਚੋਂ, ਸਾਰਿਆਂ ਦੇ ਘਰਾਂ ਚੋਂ ਧੀਆਂ ਭੈਣਾਂ ਸਾਂਝੀਆਂ, ਜਦੋਂ ਇੱਕ ਧੀ ਬਾਹਰ ਨਿਕਲਦੀ ਹੈ ਘਰ ਚੋਂ, ਬਾਜ਼ਾਰ ਜਾਂਦੀ ਹੈ, ਅਸੀਂ ਉਹਨੂੰ 100 ਗੱਲਾਂ ਸਮਝਾਉਂਦੇ ਹਾਂ ਹਰੇਕ ਘਰ ਚੋਂ। ਪਰ ਉਹ ਜਿਹੜੇ ਚੰਦ ਘਰ ਨੇ, ਆਪਣੇ ਪੁੱਤਾਂ ਨੂੰ ਕਿਉਂ ਨਹੀਂ ਸਮਝਾਉਂਦੇ ਕਿ ਤੁਸੀਂ ਮੇਲੇ ਚੱਲੇ ਹੋ, ਤੁਸੀਂ ਮਰਿਆਦਾ 'ਚ ਰਹੋ, ਗੁਰੂ ਸਾਹਿਬ ਨੇ ਇਹ ਬਾਣੀ ਰਚੀ ਆ, ਸਾਰੀ ਦੁਨੀਆ ਬਾਣੀ ਨੂੰ ਫੋਲੋ ਕਰਦੀ ਹੈ, ਤੁਸੀਂ ਉੱਥੇ ਜਾ ਕੇ ਸ਼ਰਾਰਤਾਂ ਨਾ ਕਰੋ। ਇਹ ਪਰਿਵਾਰ ਦਾ ਕਸੂਰ ਨਹੀਂ ਕੋਈ?
ਹੁਣ ਜਾਂ ਤੇ ਨਾ ਉਹ ਵਿਗੜੇ ਆ, ਵਿਗੜੇ। ਜਿਹੜਾ ਮਾਂ ਪਿਓ ਦੇ ਬੱਚਾ ਆਖੇ ਨਹੀਂ ਲੱਗਦਾ, ਉਹ ਵਿਗੜਿਆ ਹੁੰਦਾ ਵਾ। ਤੇ ਜਿਹੜਾ ਮਾਂ ਪਿਓ ਦੇ ਆਖੇ ਨਹੀਂ ਲੱਗਦਾ ਤੇ ਉਹ ਵਿਗੜਿਆ ਵਾ। ਤੇ ਉਹ ਫਿਰ ਜੇ ਉਹਨੇ ਗੁਰੂ ਸਾਹਿਬ ਦੇ ਵਿਆਹ ਪੁਰਬ ਤੇ ਗਲਤੀ ਕੀਤੀ ਤੇ ਫਿਰ ਵਿਗੜੇ ਨੂੰ ਆਹ ਜਿਹੜਾ ਸਾਰੇ ਸਿੰਘ ਜਿਹੜੇ ਆਵੇ ਸੂਰਮੇ ਯੋਧੇ ਜਰਨੈਲ, ਇਹ ਜੱਬੀ ਤੱਪੀ ਸਾਰੇ, ਇਹ ਫਿਰ ਨੱਥ ਪਾਉਣਗੇ ਇਹਨਾਂ ਨੂੰ ਕਿ ਪੂਰੀ ਨੱਥ ਪਾਉਣਗੇ ਇਹਨਾਂ ਨੂੰ। ਚਿੰਤਾ ਨਾ ਕਰੋ ਤੁਸੀਂ ਕਿਸੇ ਗੱਲ ਦੀ, ਕਿਉਂਕਿ ਇਹ ਸੰਦੀਪ ਸਿੰਘ ਦਾ ਆਨੰਦਪੁਰ ਸਾਹਿਬ ਦੇ ਵਿੱਚ ਡੁੱਲ੍ਹਿਆ ਖੂਨ, ਖੂਨ ਸ਼ਹੀਦ ਦਾ ਵਾ, ਤੇ ਉਹ ਤੋਂ ਜਾਗਰਤੀ ਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਜਦੋਂ ਹੋਲਾ ਮਹੱਲਾ ਹੁੰਦਾ, ਕੋਈ ਸਮਾਗਮ ਹੁੰਦਾ ਵਾ, ਕੋਈ ਪ੍ਰੋਗਰਾਮ ਹੁੰਦਾ ਆਨੰਦਪੁਰ ਸਾਹਿਬ ਦੀ ਧਰਤੀ ਤੇ, ਇਹ ਸਾਰੇ ਸਿੰਘ ਜਾਇਆ ਕਰਨਗੇ। ਇਸ ਚੀਜ਼ ਨੂੰ ਨੱਥ ਪਾਵਾਂਗੇ ਰਲ ਕੇ ਸਾਰੇ, ਸਾਰੇ ਸਿੰਘ। ਇਹ ਸਾਰੇ ਦਰਦੀ ਸਿੰਘ ਆ, ਇਹ ਜਰਨੈਲ ਆ, ਯੋਧੇ, ਯੋਧੇ ਸੂਰਮੇ ਆ ਇਹ, ਤੇ ਇਸ ਚੀਜ਼ ਨੂੰ ਨੱਥ ਪਾਉਣਾ ਜਾਣਦੇ ਆ ਇਹ।
ਸਿੰਘ ਸਾਹਿਬ ਜੀ, ਕੀ ਨਾਂ ਜੇ, ਕਿੱਥੋਂ ਆਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਭਾਈ ਗੁਰਨਾਮ ਸਿੰਘ, ਬਟਾਲੇ ਤੋਂ ਹਾਂ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਹੁੱਲੜਬਾਜ਼ਾਂ ਨੂੰ? ਕੀ ਅੱਜ ਮੈਸੇਜ ਹੈ, ਕੀ ਤੁਹਾਡੀ ਅੱਜ ਵਿਚਾਰ ਚਰਚਾ ਹੋ ਰਹੀ ਹੈ?
ਸਾਡੀ ਇਹੋ ਹੀ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੀ ਇੱਥੇ ਗੁਰਮਤਿ ਉਲਟ ਜਿੰਨੇ ਵੀ ਕੰਮ ਹੁੰਦੇ ਹਨ, ਮਨਮਤ ਹੁੰਦੀ ਆ, ਜਾਂ ਸਾਡੇ ਨੌਜਵਾਨ ਵੀਰ ਹੁੱਲੜਬਾਜ਼ੀ ਕਰਦੇ, ਮੋਟਰਸਾਈਕਲ ਦੇ ਸਲੈਂਸਰ ਲਾਹ ਕੇ ਪਟਾਕੇ ਪਾਉਂਦੇ ਨੇ, ਸੜਕਾਂ 'ਤੇ ਟਰੈਕਟਰਾਂ ਦੇ ਡੀਜੇ ਲਾ ਕੇ ਭੰਗੜਾ ਪਾਉਂਦੇ ਨੇ। ਇਹ ਮਨਮਤ ਆ, ਗੁਰਮਤ ਨਹੀਂ ਹੈਗੀ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਆ, ਕੋਈ ਆਮ ਵਿਆਹ ਨਹੀਂ ਹੈਗਾ। ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ ਹਰ ਇੱਕ ਧਰਮ ਦੇ ਪਰਿਵਾਰ ਨੂੰ ਵੀ ਜਿੰਨੇ ਬੱਚੇ ਆਉਣ, ਗੁਰਮਤ ਅਨੁਸਾਰ ਆ ਕੇ ਸਤਿਗੁਰੂ ਦੀ ਸੇਵਾ ਕਰਕੇ ਤੇ ਖੁਸ਼ੀਆਂ ਲੈਣ, ਹੁੱਲੜਬਾਜ਼ੀ ਨਾ ਕਰਨ। ਇਹ ਸਾਡੀ ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਿੰਘ ਸਾਹਿਬ ਜੀ, ਸ਼ੁਭ ਨਾਮ ਕੀ ਜੇ, ਕਿੱਥੋਂ ਆਏ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਥੇਦਾਰ ਸ਼ਮਸ਼ੇਰ ਸਿੰਘ ਜੀ, ਪਿੰਡ ਮੁਗਲਵਾਲਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੀ ਕਹਿਣਾ ਚਾਹੁੰਦੇ ਹਾਂ ਸੰਗਤ ਨੂੰ, ਪਹਿਲਾਂ ਤਾਂ ਫਤਿਹ ਬੁਲਾਵਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਮੂਹ ਸੰਗਤ ਇਲਾਕੇ ਨਗਰ ਵਾਸੀਆਂ ਦੀ ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਦਾ ਪੁਰਬ ਵਿਆਹ ਦਿਹਾੜਾ ਬਾਬਾ ਜੀ ਦਾ ਮਨਾ ਰਹੇ ਆ, ਬੜੀ ਚੜ੍ਹਦੀ ਕਲਾ 'ਚ ਮਨਾ ਰਹੇ ਆ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਇਹ ਆ ਵੀ ਭਾਈ ਗੁਰੂ ਘਰ ਆਓ, ਗੁਰੂ ਘਰ ਨੀਵੇਂ ਹੋ ਕੇ ਆਓ। ਜੇਕਰ ਗੁਰੂ ਤੋਂ ਕੁਛ ਲੈਣਾ ਤੇ ਗੁਰੂ ਤੋਂ ਕੁਛ ਲੈਣਾ ਤਾਂ ਨੀਵੇਂ ਹੋ ਕੇ ਆਉਣਾ ਪਊਗਾ। ਅਸੀਂ ਉੱਚੇ ਹੋ ਕੇ ਆਵਾਂਗੇ, ਹੁੰਡਰਬਾਜ਼ੀਆਂ ਕਰਾਂਗੇ ਤੇ ਭਾਈ ਉਹ ਤਾਂ ਫਿਰ ਇੱਕ ਬੜਾ ਵੱਡਾ ਸਾਡੇ ਪੰਜਾਬ ਨੂੰ ਢੋਅ ਲੱਗਦੀ ਆ, ਸਾਡੇ ਹਿੰਦੁਸਤਾਨ ਨੂੰ ਢੋਅ ਲੱਗਦੀ ਆ, ਕਿਉਂਕਿ ਅੱਗੇ ਥੋੜ੍ਹੇ ਪੰਜਾਬ ਦੇ ਨਾਲ ਘਾਲਣਾ ਘਟੀਆਂ ਹੋਈਆਂ ਏ। ਅੱਗੇ ਹੀ ਬੜੇ ਸਾਡੇ ਯੋਧੇ ਸੂਰਮੇ ਜਿਹੜੇ ਇਹੋ ਜਿਹੀਆਂ ਘਾਲਣਾ ਘਟਨਾ ਦੇ ਵਿੱਚ ਕਾਲ ਚਲਾਣੇ ਕਰ ਗਏ ਆ। ਹੁੰਡਰਬਾਜ਼ੀਆਂ ਦੇ ਵਿੱਚ ਵੀ ਬੜੇ ਯੋਧਿਆਂ ਦੇ, ਵੀਰਾਂ ਦੇ, ਸਾਡਿਆਂ ਦੇ ਘਾਲਣਾ ਘਟੀਆਂ ਨੇ ਉਹਨਾਂ ਦੇ ਏਡੇ ਏਡੇ, ਕਿਉਂਕਿ ਇੱਕ ਤਾਂ ਪਹਿਲੀ ਗੱਲ ਇਹ ਆ ਵੀ ਅਸੀਂ ਟਰੈਕਟਰ ਲਿਆ ਵਾ ਜ਼ਮੀਨ ਵਾਹੁਣ ਨੂੰ, ਅਸੀਂ ਆਪਣੀ ਜ਼ਮੀਨ ਵਾਹੁਣ ਨੂੰ ਟਰੈਕਟਰ ਲਿਆ ਏ, ਅਸੀਂ ਉਹ ਤੋਂ ਕੰਮ ਲੈਣਾ ਏ, ਅਸੀਂ ਉਹ ਤੋਂ ਹੁੰਡਰਬਾਜ਼ੀਆਂ ਨਹੀਂ ਲੈਣੀਆਂ। ਅਸੀਂ ਹੁੰਡਰਬਾਜ਼ੀਆਂ ਦੇ ਵਿੱਚ ਸਲੈਂਸਰ ਲਾਹ ਕੇ 2-2, 2.5-2.5 ਲੱਖ ਰੁਪਈਏ ਦੇ ਡੈਕ ਲਾ ਕੇ ਅਸੀਂ ਕੀ ਸਾਬਤ ਕਰਨਾ ਚਾਹੁੰਦੇ ਆ? ਅਸੀਂ ਦੱਸੋ ਵੀ ਕੀ ਸਾਬਤ ਕਰਨਾ ਚਾਹੁੰਦੇ ਆ? ਅਸੀਂ ਸਾਬਤ ਇਹ ਕਰਨਾ ਚਾਹੁੰਦੇ ਵੀ ਅਸੀਂ ਆਪਣੇ ਆਪ ਨੂੰ, ਕਿੱਡੀ ਸ਼ਰਮ ਵਾਲੀ ਗੱਲ ਆ। ਸ਼ਰਮ ਵਾਲੀ ਗੱਲ ਇਹ ਆ ਵੀ ਸਾਰਿਆਂ ਦੀਆਂ ਧੀਆਂ ਭੈਣਾਂ ਹਰ ਇੱਕ ਦੀਆਂ ਘਰੇ ਆ, ਘਰਾਂ ਦੇ ਵਿੱਚ ਵੱਸਦੀਆਂ ਵਾ। ਜਿਹੜਾ ਕੋਈ ਧੀ ਭੈਣ ਲੈ ਕੇ ਗੁਰੂ ਘਰ ਆਉਂਦਾ, ਹੁੰਡਰਬਾਜ਼ੀਆਂ ਆਣ ਕੇ ਕਰਦੇ ਆ, ਧੀਆਂ ਭੈਣਾਂ ਨੂੰ ਪਰੇਸ਼ਾਨ ਹੁੰਦੀਆਂ ਏ। ਭਾਈ ਇਹ ਕੰਮ ਬੰਦ ਕਰੋ। ਜੇਕਰ ਤੁਸੀਂ ਨਹੀਂ ਬੰਦ ਕਰਦੇ, ਨਹੀਂ ਹਟਦੇ, ਭਾਈ ਸਾਹਿਬ ਜੀ, ਅੱਗੇ ਵੀ ਸਿੰਘ ਸਾਹਿਬ ਜੀ ਨੇ ਦੱਸਿਆ ਏ ਕਿ ਮਿਰਚਾਂ ਵਾਲੀ ਬੋਰੀ ਵਿੱਚ ਪਾ ਕੇ ਅਸੀਂ ਉਹਦਾ ਸੋਧਾ ਲਾਵਾਂਗੇ। ਤੇ ਭਾਈ ਗੱਲ ਬਿਲਕੁਲ ਸਹੀ ਆ, ਜੇਕਰ ਨਹੀਂ ਹਟਦੇ ਅਸੀਂ ਮਿਰਚਾਂ ਵਾਲੀ ਬੋਰੀ ਦੇ ਵਿੱਚ ਪਾ ਕੇ ਸੋਧਾ ਲਾਵਾਂਗੇ। ਕਿਉਂਕਿ ਗੁਰੂ ਸਾਹਿਬ ਜੀ ਨੇ, ਕਿੱਡੀ ਸ਼ਰਮ ਵਾਲੀ ਗੱਲ ਆ, ਗੁਰੂ ਸਾਹਿਬ ਜੀ ਨੇ ਸਾਡੇ ਵਾਸਤੇ ਆਪਣਾ ਪਰਿਵਾਰ ਵਾਰ ਦਿੱਤਾ, ਆਪਣੇ ਬੱਚੇ ਨੀਹਾਂ 'ਚ ਚਿਣਾ ਤੇ। ਓਏ ਉਹਨਾਂ ਨੇ ਤਿਆਰ ਕਰਕੇ ਆਪਣੇ ਯੋਧੇ ਜੰਗ ਯੁੱਧ ਦੇ ਮੈਦਾਨ ਦੇ ਵਿੱਚ ਖਿਲਾਰੇ ਸੀ। ਉਹਨਾਂ ਨੇ ਜੰਗ ਯੁੱਧ ਦੇ ਵਿੱਚ ਇਸ ਕਰਕੇ ਖਿਲਾਰੇ ਸੀ ਕਿ ਇਹ ਸਿੱਖੀ ਸਿਧਾਂਤ ਜਿਹੜਾ ਕਾਇਮ ਰਵੇ। ਪਰ ਅਸੀਂ ਸਿੱਖੀ ਸਿਧਾਂਤ ਨੂੰ ਢੋਈ ਲਾ ਰਹੇ ਹਾਂ। ਜਿਹੜੇ ਕੁਝ ਸ਼ੈਤਾਨ ਅਨਸਰ ਆ, ਸ਼ੈਤਾਨ ਅਨਸਰ ਸਿੱਖੀ ਸਿਧਾਂਤ ਨੂੰ ਢੋਈ ਲਾ ਰਹੇ ਆ। ਭਾਈ ਇਹ ਨਾ ਕੰਮ ਕਰੋ, ਇਹ ਸਾਡੇ ਵਾਸਤੇ ਬਹੁਤ ਗਲਤ ਆ। ਜੇਕਰ ਨਹੀਂ ਆਉਂਦੇ, ਪਹਿਲਾਂ ਤਾਂ ਸਾਨੂੰ ਗੁਰੂ ਨੇ ਸਮਝਾਇਆ ਏ ਕਿ ਪਹਿਲਾ ਵਾਰ ਕਰਨਾ ਨਹੀਂ। ਜੇਕਰ ਨਹੀਂ ਹਟਦੇ ਤੇ ਫਿਰ ਵੀਰ ਜੀ ਉਹ ਸਾਨੂੰ ਸਮਝਾਉਣੇ ਆਉਂਦੇ ਆ। ਇਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਗੁਰੂ ਘਰ ਆਉਣਾ ਨਤਮਸਤਕ ਹੋ ਕੇ ਆਓ, ਗੁਰੂ ਦੇ ਬੱਚੇ ਬਣ ਕੇ ਆਓ। ਗੁਰੂ ਦੇ ਬੱਚੇ ਬਣ ਕੇ ਆਵਾਂਗੇ ਤੇ ਗੁਰੂ ਸਾਨੂੰ ਗਲ ਨਾ ਲਾਵੇਗਾ। ਹੁੰਡਰਬਾਜ਼ੀਆਂ ਕਰਾਂਗੇ ਤੇ ਹੁੰਡਰਬਾਜ਼ੀਆਂ ਵੀਰੇ ਸਾਨੂੰ ਘਾਟਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸ਼ੁਭ ਨਾਮ ਕੀ ਜੇ, ਕਿੱਥੋਂ ਆਏ ਜੀ?
ਦਾਸ ਨਿਸ਼ਾਨ ਸਿੰਘ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ, ਦਮਦਮੀ ਟਕਸਾਲ ਤੇ ਬਟਾਲਾ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਮਿਲ ਕੇ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਹਰ ਸਾਲ ਇੱਥੇ ਬਟਾਲਾ ਸ਼ਹਿਰ 'ਚ ਮਨਾਇਆ ਜਾਂਦਾ। ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਇੱਥੇ ਸ਼ਾਮਲ ਹੁੰਦੀਆਂ ਨੇ, ਪਰ ਕੁਝ ਗੁਰਮਤਿ ਤੋਂ ਉਲਟ ਕੰਮ ਵੀ ਜਿਹੜੇ ਉਹ ਕੀਤੇ ਜਾਂਦੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਆਣ ਕੇ ਗੁਰਮਤਿ ਦ੍ਰਿੜ ਕਰਾਈ ਸੀ ਅਤੇ ਆਪਾਂ ਵੀ ਗੁਰਮਤਿ ਦ੍ਰਿੜ ਕਰਾਉਣੀ ਹੈ। ਇਹ ਜੋੜ ਮੇਲਾ ਆ ਅਤੇ ਜਿਹੜੇ ਸ਼੍ਰੀ ਅਖੰਡ ਪਾਠ ਸਾਹਿਬ ਆ, ਉਹ ਗੁਰੂ ਘਰਾਂ ਦੇ ਵਿੱਚ, ਘਰਾਂ ਦੇ ਵਿੱਚ ਜਾਂ ਯੋਗ ਥਾਵਾਂ 'ਤੇ ਜਿੱਥੇ ਸਤਿਗੁਰੂ ਜੀ ਦਾ ਪੂਰਨ ਸਤਿਕਾਰ ਮਰਿਆਦਾ ਕਾਇਮ ਰਹਿ ਸਕੇ, ਉੱਥੇ ਕਰਵਾਏ ਜਾਣ। ਦੂਸਰੀ ਬੇਨਤੀ, ਨਗਰ ਕੀਰਤਨ ਦੌਰਾਨ ਪਟਾਕੇ ਨਾ ਮਰਾਏ ਜਾਣ, ਟਰੈਕਟਰਾਂ ਦੇ ਉੱਪਰ ਵੱਡੇ ਵੱਡੇ ਡੀਜੇ ਲਾ ਕੇ ਸ਼ੋਰ ਸ਼ਰਾਬਾ ਨਾ ਕੀਤਾ ਜਾਏ। ਸੰਗਤੀ ਰੂਪ ਦੇ ਵਿੱਚ ਜਿੱਦਾਂ ਪੁਰਾਤਨ ਗੁਰੂ ਕੇ ਸਿੱਖ ਆਪਣੇ ਨਗਰ ਤੋਂ ਸੰਗਤ ਲੈ ਕੇ ਇਹ ਜੋਟੀਆਂ ਦੇ ਵਿੱਚ ਸ਼ਬਦ ਪੜ੍ਹਦੇ ਹੋਏ ਅਤੇ ਸ਼ਾਮਲ ਹੁੰਦੇ ਸੀ, ਉਸੇ ਤਰ੍ਹਾਂ ਸੰਗਤੀ ਰੂਪ ਵਿੱਚ ਨਗਰ ਕੀਰਤਨ ਸ਼ਾਮਲ ਹੋਇਆ ਜਾਵੇ ਔਰ ਜਿਹੜਾ ਇੱਥੇ ਗਲਤ ਕੰਮ ਹੁੰਦੇ ਆ ਉਹ ਨਾ ਕੀਤੇ ਜਾਣ। ਜੋੜ ਮੇਲੇ ਦੌਰਾਨ ਸ਼ਰਾਬ ਦੇ ਠੇਕੇ, ਮੀਟ ਮੱਛੀ ਦੀਆਂ ਦੁਕਾਨਾਂ, ਨਸ਼ੀਲੀਆਂ ਵਸਤੂਆਂ 'ਤੇ ਪੂਰਨ ਜਿਹੜੀ ਆ ਪਾਬੰਦੀ ਹੋਵੇ।
ਬਾਬਾ ਜੀ, ਜਿੱਦਾਂ ਲੱਖਾਂ ਸੰਗਤਾਂ ਨੇ ਆਉਣਾ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੰਤਜ਼ਾਰ ਕਰਦੀ ਹੈ ਬਾਬੇ ਦਾ ਵਿਆਹ ਪੁਰਬ ਆਵੇ, ਅਸੀਂ ਬਟਾਲੇ ਜਾਈਏ, ਕੰਧ ਸਾਹਿਬ ਦੇ ਦਰਸ਼ਨ ਕਰੀਏ। ਲੱਖਾਂ ਸੰਗਤਾਂ ਹੋਣਗੀਆਂ, ਪੂਰੇ ਸ਼ਹਿਰ ਦੇ ਵਿੱਚ ਰੌਣਕ ਹੋਏਗੀ। ਸਿੰਘਾਂ ਦੀ ਡਿਊਟੀ ਫਿਰ ਕਿਸ ਤਰ੍ਹਾਂ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਕਿ ਸਾਰੇ ਪਾਸੇ ਨਜ਼ਰ ਰੱਖੀ ਜਾਏ ਹੁੱਲੜਬਾਜ਼ਾਂ ਦੇ, ਖਾਸ ਕਰਕੇ ਕਿਸੇ ਧੀ ਭੈਣ ਨਾਲ ਛੇੜਛਾੜ ਨਾ ਹੋਵੇ, ਕੋਈ ਗਲਤ ਹਰਕਤ ਨਾ ਕੀਤੀ ਜਾਵੇ, ਜਿੱਥੇ ਪ੍ਰਸ਼ਾਸਨ ਧਿਆਨ ਰੱਖੇਗਾ? ਤੁਹਾਡੇ ਵੱਲੋਂ ਕਿੱਦਾਂ ਦੀ ਵਿਚਾਰ ਚਰਚਾ ਕੀਤੀ ਜਾਏਗੀ?
ਆਪਣੇ ਸਿੰਘ ਗੁਪਤ ਰੂਪ ਦੇ ਵਿੱਚ ਨਗਰ ਕੀਰਤਨ ਦੇ ਨਾਲ ਵੀ ਹੋਣਗੇ ਅਤੇ ਨਗਰ ਕੀਰਤਨ ਦੇ ਪਿੱਛੇ ਵੀ ਹੋਣਗੇ ਔਰ ਸ਼ਹਿਰ ਦੇ ਵਿੱਚ ਵੀ ਉਹ ਜਿੱਥੇ ਸਮਾਗਮ ਚੱਲਦੇ ਆ ਉੱਥੇ ਉਹ ਨਜ਼ਰ ਰੱਖਣਗੇ ਔਰ ਜਿਹੜੇ ਸਮਾਗਮ ਦੌਰਾਨ ਖੁੱਲ੍ਹੀਆਂ ਥਾਵਾਂ 'ਤੇ ਜਿਹੜੇ ਪੰਡਾਲ ਲਾਏ ਜਾਣ, ਜਿੱਥੇ ਕੀਰਤਨ ਹੋਵੇ, ਕਥਾ ਹੋਵੇ, ਇਤਿਹਾਸ ਸੁਣਾਇਆ ਜਾਵੇ ਔਰ ਜਿੱਦਾਂ ਪੁਰਾਤਨ ਸਿੰਘ ਇਹ ਜੋੜ ਮੇਲਾ ਮਨਾਉਂਦੇ ਸੀ, ਇਹ ਜੋੜ ਮੇਲਾ ਆ, ਇਹਨੂੰ ਜੋੜ ਮੇਲੇ ਦੇ ਰੂਪ ਵਿੱਚ ਜਿਹੜਾ ਵਾ ਗੁਰਮਤਿ ਅਨੁਸਾਰ ਮਨਾਇਆ ਜਾਵੇ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਕਿੱਥੋਂ ਆਏ ਹੋ, ਸ਼ੁਭ ਨਾਮ ਕੀ?
ਮੇਰਾ ਨਾਮ ਰਜਿੰਦਰ ਸਿੰਘ ਆ ਤੇ ਮੈਂ ਪਿੰਡ ਮੁਗਲ ਵਾਲੇ ਤੋਂ ਆ।
ਮੇਰਾ ਇੱਕ ਸਵਾਲ ਹੈ, ਪਹਿਲਾਂ ਮੈਂ ਗੱਲ ਕੀਤੀ ਤੁਹਾਡੇ ਨਾਲ ਵਿਚਾਰ 'ਚ ਗਿਆ, ਕੀ ਤੁਸੀਂ ਇੱਕ ਨੰਬਰ ਜਾਰੀ ਕਰੋਗੇ? ਕਿਉਂਕਿ ਜਿੱਦਾਂ ਪੁਲਿਸ ਇੱਕ ਨੰਬਰ ਜਾਰੀ ਕਰਦੀ ਹੈ, ਕਿਉਂਕਿ ਮੈਂ ਪਹਿਲਾਂ ਗੱਲ ਕੀਤੀ ਸ਼ਹਿਰ ਕਾਫੀ ਵੱਡਾ, ਲੱਖਾਂ ਦੇ ਕਿਤੇ ਸੰਗਤ ਆਉਂਦੀ ਹੈ, ਕਿਸੇ ਸਿੰਘ ਦਾ ਨੰਬਰ ਜਾਰੀ ਕਰੋਗੇ?
ਹਾਂਜੀ,
ਤੇ ਮੰਨ ਲਓ ਤੁਸੀਂ ਇੱਧਰ ਘੁੰਮ ਰਹੇ ਹੋ, ਇੱਧਰ ਡਿਊਟੀ ਲੱਗੀ ਹੈ, ਕੰਧ ਸਾਹਿਬ ਵੱਲ ਕੋਈ ਹੁੱਲੜਬਾਜ਼ੀ ਕਰ ਦਿੰਦਾ, ਕਿਸੇ ਧੀ ਭੈਣ ਨਾਲ ਛੇੜਛਾੜ ਹੁੰਦੀ ਹੈ, ਕੀ ਅੱਜ ਸਿੰਘਾਂ ਵੱਲੋਂ ਇੱਕ ਨੰਬਰ ਵੀ ਜਾਰੀ ਕੀਤਾ ਜਾਏਗਾ ਕਿ ਨੰਬਰ 'ਤੇ ਤੂੰ ਕੋਈ ਵੀ ਕੰਟੈਕਟ ਕਰ ਸਕਦਾ ਕਿ ਸਾਡੇ ਨਾਲ ਬਦਤਮੀਜ਼ੀ ਹੋ ਰਹੀ ਆ ਜਾਂ ਸਾਡੇ ਨਾਲ ਛੇੜਛਾੜ ਹੋ ਰਹੀ ਆ, ਉੱਥੇ ਆ ਕੇ ਸਮਝਾਇਆ ਜਾਵੇ, ਉਹਨਾਂ ਨੂੰ ਖਦੇੜਿਆ ਜਾਵੇ?
ਅਸੀਂ ਇੱਥੇ ਮੀਟਿੰਗ ਕਰਾਂਗੇ ਆਪਸ ਵਿੱਚ ਤੇ ਉਹ ਸਿੰਘ ਦਾ ਜਿਹੜਾ ਸਿੰਘ ਹੋਊਗਾ ਉਹਦਾ ਨਾਂ, ਫਿਰ ਨਾਂ ਤੇ ਉਹਦਾ ਟੈਲੀਫੋਨ ਨੰਬਰ ਦਿੱਤਾ ਜਾਊਗਾ ਤੇ ਉਹ ਸਭ ਕੰਟਰੋਲ ਇੱਕ ਬੰਦੇ ਤੋਂ ਕੀਤਾ ਜਾਏ, ਬਾਹਰ ਇਕੱਲੇ ਇਕੱਲੇ ਨੂੰ ਨੰਬਰ ਨਹੀਂ ਦੇਣਾ ਚਾਹੀਦਾ ਸਾਨੂੰ, ਹੈ ਨੀ। ਤੇ ਅਸੀਂ ਆਨੇ ਹਾਂ, ਬੇਨਤੀ ਕਰਦੇ ਹਾਂ ਸਾਰੀ ਸੰਗਤ ਨੂੰ, ਵਰਲਡ ਨੂੰ ਕਰਦੇ ਹਾਂ ਵੀ ਜੇ ਗੁਰਦੁਆਰੇ ਆਉਣਾ ਮਨ ਨੀਵਾਂ ਕਰਕੇ ਤੇ ਮੱਤ ਉੱਚੀ ਕਰਕੇ ਆਓ।
ਤੋ ਇਸ ਲਈ ਵੱਖ-ਵੱਖ ਜਥੇਬੰਦੀਆਂ ਸਿੰਘ ਸਾਹਿਬ ਇੱਕ ਅੱਜ ਨੰਬਰ ਵੀ ਜਾਰੀ ਕੀਤਾ ਜਾਏਗਾ ਔਰ ਨੰਬਰ ਅਸੀਂ ਆਪਣੀ ਸਕਰੀਨ ਤੇ ਫਲੈਸ਼ ਵੀ ਕਰਾਂਗੇ, ਜਿੱਥੇ ਤੁਸੀਂ ਖਾਸ ਕਰਕੇ ਸਾਡੀਆਂ ਧੀਆਂ ਭੈਣਾਂ ਕੰਟੈਕਟ ਕਰ ਸਕਦੀਆਂ। ਜੇ ਕੋਈ ਛੇੜਛਾੜ ਹੁੰਦੀ ਹੈ, ਉਹ ਸਿੰਘ ਨੂੰ ਫੋਨ ਕਰ ਸਕਦੇ ਆ, ਤੁਰੰਤ ਸਿੰਘ ਪਹੁੰਚਣਗੇ। ਪਹਿਲਾਂ ਸਮਝਾਇਆ ਜਾਏਗਾ, ਜੇ ਨਹੀਂ ਮੰਨੇਗਾ ਉਸ ਤੋਂ ਬਾਅਦ ਬਣਦੀ ਕਾਰਵਾਈ ਪ੍ਰਸ਼ਾਸਨ ਵੀ ਕਰੇਗਾ ਤੇ ਸਿੰਘ ਵੀ ਕਰਨਗੇ। ਵੇਖਦੇ ਰਹੋ ਚੈਨਲ The RN News।